ਇਲਾਜ ਤੇ ਤੇਰਾ ਹੁਣ ਤੱਕ ਅਸੀਂ ਕਰ ਦੇਣਾ ਸੀ, ਪਰ ਸਾਡੇ ਹੱਥ ਬੱਝੇ ਆ, ਅਸੀਂ ਵੀ ਕੁਝ ਕਰ ਨਹੀਂ ਸਕਦੇ। ਮੈਂ ਤੇ ਕਹਿੰਨੀ ਆ ਕਿ ਤੂੰ ਸੱਚ-ਸੱਚ ਦੱਸ ਦੇ ਤੇ ਆਪਣਾ ਖਹਿੜਾ ਛਡਾ ਲਾ, ਕਿਉਂ ਨਹੀਂ ਦੱਸਣ ਡਈ ਹੈਗੀ?
ਚੰਗੀ ਗੱਲ ਆ, ਤੁਸੀਂ ਉਹਨਾਂ ਨਾਲ ਗੱਲ ਕਰ ਲਈ ਆ, ਮਸਲਾ ਹੱਲ ਹੁਣ ਕਰ ਹੀ ਲਓ। ਆਹ ਨਾ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ, ਮੈਂ ਲਾਗੇ ਤੇ ਬੈਠੀ ਆਈ ਆ। ਐਵੇਂ ਨਾ ਅਬਲ ਟਵਲੀਆਂ ਮਾਰਨ ਡਈ ਆ, ਸੰਦੀਪ ਕੋ ਜਾਣਾ, ਮੈਂ ਸੰਦੀਪ ਕੋ ਜਾਣਾ ਆ।
ਇਹ ਕੀ ਗੱਲਾਂ ਕਰਨ ਡੇ ਆ? ਦੱਸ, ਗੱਲਾਂ ਕਰਨੀਆਂ ਤੇ ਤੁਸੀਂ ਸਾਡੇ ਲਾਗੇ ਬਹਿ ਕੇ ਕਰੋ। ਇਹ ਪਹਿਲੀ ਤੇ ਬਿਪਤਾ ਸਾਨੂੰ ਪਈ ਪਈ ਸੀ, ਆਹ ਤੁਸੀਂ ਨਵਾਂ ਸਿਆਪਾ ਪਾ ਕੇ ਰੱਖਤਾ। ਹੁਣ ਤੁਸੀਂ ਕਹਿਣ ਡੇ ਵੀ ਵਕੀਲ ਦਾ ਪਤਾ ਕਰੋ, ਦੱਸ ਕਿੱਥੋਂ ਕਰ ਲਈਏ ਅਸੀਂ?
ਉਹ ਭਾਜੀ, ਗੱਲ ਸੁਣੋ ਮੇਰੀ, ਤੁਸੀਂ ਗੱਲਾਂ ਕਿੱਦਾਂ ਨਹੀਂ ਕਰਨ ਦੇ ਜੇ? ਜਿੱਦਣ ਕੁੜੀ ਮਾਰੀ ਸੀ, ਮੈਨੂੰ ਪੁੱਛਿਆ ਸੀ?
ਤੇ ਨਿਕਲਦੇ ਤੇ ਨਿਕਲਣ, ਖਸਮਾਂ ਦਾ ਖਾਣ ਸਿਰ ਜਾ ਕੇ, ਮਰਨ ਪਰਾਂ ਜਾ ਕੇ। ਮੇਰੇ ਲਾਗੇ ਵੀ ਆਈ ਸੀ, ਘੜੀ ਘੜੀ ਕਰਦੀ ਸੀ, ਵਕੀਲ ਕਰੀਏ, ਵਕੀਲ ਕਰੀਏ। ਕਿਹੜਾ ਵਕੀਲ ਕਰਨਾ ਵਾ ਹੁਣ?